ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Aam Aadmi party ਵੱਲੋਂ ਲੋਕ ਸਭਾ ਹਲਕਾ ਸ਼੍ਰੀ anandpursahib ਤੋਂ ਪਾਰਟੀ ਦਾ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਅੱਜ ਮਾਲਵਿੰਦਰ ਸਿੰਘ ਕੰਗ ਵੱਲੋਂ ਤਖਤ ਸ਼੍ਰੀ kesgarhsahib ਅਤੇ ਮਾਤਾ ਨੈਣਾ ਦੇਵੀ ਦੇ ਦਰਬਾਰ ਨਤਮਸਤਕ ਹੋਣ ਤੋਂ ਬਾਅਦ ਆਪਣੀ ਚੋਣ ਮੁਹਿੰਮ ਸ਼ੁਰੂ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ ਮੰਤਰੀ ਹਰਜੋਤ ਬੈਂਸ, ropar ਤੋਂ ਵਿਧਾਇਕ ਦਿਨੇਸ਼ ਚੱਢਾ, ਚਮਕੌਰ ਸਾਹਿਬ ਤੋਂ ਵਿਧਾਇਕ ਚਰਨਜੀਤ ਸਿੰਘ ਚੰਨੀ, ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਸਮੇਤ ਵੱਡੀ ਗਿਣਤੀ ਦੇ ਵਿੱਚ ਪਾਰਟੀ ਵਰਕਰ ਮੌਜੂਦ ਸਨ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕੰਗ ਨੇ ਕਿਹਾ ਕਿ ਸ਼੍ਰੀ anandpursahib ਦੀ ਧਰਤੀ ਜ਼ੁਲਮ ਤੇ ਜ਼ਬਰ ਦੇ ਖਿਲਾਫ ਲੜਨ ਦੀ ਤਾਕਤ ਦਿੰਦੀ ਹੈ ਤੇ ਉਹ ਸ਼੍ਰੀ anandpursahib ਦੇ ਲੋਕਾਂ ਦਾ ਵਿਸ਼ਵਾਸ ਜਿੱਤ ਕੇ ਸੂਬੇ ਦੇ ਲੋਕਾਂ ਦੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ ਪੰਜਾਬ ਦੇ ਮੁੱਦੇ ਚੁੱਕਣਗੇ। ਉਹਨਾਂ ਆਖਿਆ ਕਿ ਕੇਂਦਰ ਸਰਕਾਰ ਵੱਲੋਂ ਸੂਬਿਆਂ ਦੇ ਅਧਿਕਾਰਾਂ ਨੂੰ ਖੋਰਾ ਲਾਉਣ ਲਈ ਉਹਨਾਂ ਦੇ ਆਗੂਆਂ ਉੱਤੇ ਰਾਜਸੀ ਬਦਲਾਖੋਰੀ ਦੇ ਤਹਿਤ ਕਾਰਵਾਈ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਜੀਐਸਟੀ ਦੇ ਪੈਸੇ ਪੰਜਾਬ ਨੂੰ ਵਾਪਸ ਨਾ ਕਰਨਾ, ਕਿਸਾਨਾਂ ਤੇ ਗੋਲੀਆਂ ਚਲਾਉਣਾ ਤੇ ਪੰਜਾਬ ਦੇ ਵਿਕਾਸ ਦੇ ਰਾਹ ਦੇ ਵਿੱਚ ਰੋੜਾ ਬਣਨਾ, ਜਿਨ੍ਹਾਂ ਬਾਰੇ ਲੋਕ ਸਭਾ ਦੇ ਵਿੱਚ ਖੁੱਲ੍ਹ ਕੇ ਬੋਲਣਾ ਸਮੇਂ ਦੀ ਜ਼ਰੂਰਤ ਹੈ ਤੇ ਲੋਕਾਂ ਦੇ ਪਿਆਰ ਤੇ ਵਿਸ਼ਵਾਸ ਦੇ ਨਾਲ ਜਿੱਤ ਪ੍ਰਾਪਤ ਕਰਕੇ ਉਹ ਸਾਰੇ ਮੁੱਦੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਦੇ ਵਿੱਚ ਚੁੱਕਣਗੇ। ਕੰਗ ਨੇ ਕਿਹਾ ਕਿ ਪਹਿਲਾਂ ਲੋਕ ਸਭਾ ਦੇ ਵਿੱਚ ਸ਼੍ਰੀ anandpursahib ਦੀ ਨੁਮਾਇੰਦਗੀ ਕਰਨ ਵਾਲੇ ਵੱਖ-ਵੱਖ ਆਗੂਆਂ ਵੱਲੋਂ ਇੱਥੇ ਦਾ ਵਿਕਾਸ ਕਰਨ ਦੀ ਥਾਂ ਤੇ ਸ਼੍ਰੀ anandpursahib ਨੂੰ ਮਿਲਣ ਵਾਲੀਆਂ ਗ੍ਰਾਂਟਾਂ ਹੋਰ ਹਲਕਿਆਂ ਦੇ ਵਿੱਚ ਲਗਾ ਦਿੱਤੀਆਂ ਗਈਆਂ। ਇਸ ਮੌਕੇ ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਜਿੱਤ ਪ੍ਰਾਪਤ ਕਰੇਗੀ। ropar ਤੋਂ Punjab Tv Prime ਦੇ ਲਈ ਪੁਲਕੀਤ ਕੁਮਾਰ ਅਤੇ ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਬਸ ਕਰੀਏ ਨਾ।
ਮੱਥਾ ਟੇਕਣ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਦੇਖੋ, ਪੰਜਾਬ ਦੀ ਇਹੀ ਖੂਬਸੂਰਤੀ ਹੈ ਔਰ ਭਾਈਚਾਰਕ ਸਾਂਝ, ਸਾਰੇ ਹੀ ਧਰਮਾਂ ਦਾ ਸਤਿਕਾਰ ਕਰਨਾ ਔਰ ਮਾਤਾ ਨੈਣਾ ਦੇਵੀ ਤੋਂ ਆਸ਼ੀਰਵਾਦ ਲੈਣਾ, ਇਹ ਬੜੇ ਵਡਭਾਗੀ ਗੱਲ ਹੋਊਗੀ ਸਾਡੇ ਵਾਸਤੇ। ਅਸੀਂ ਇਸ ਤੋਂ ਬਾਅਦ ਉੱਥੇ ਵੀ ਆਸ਼ੀਰਵਾਦ ਲੈਣ ਜਾ ਰਹੇ ਹਾਂ ਔਰ ਮਾਤਾ ਜੀ ਦੀ ਵੀ ਸਾਡੇ ਤੇ ਅਪਾਰ ਕਿਰਪਾ ਹੋਵੇ, ਇਹਦੀ ਬੇਨਤੀ ਅਰਦਾਸ ਉੱਥੇ ਕਰਾਂਗੇ।
ਬੈਂਸ ਸਾਹਿਬ ਨੇ ਲਗਾਤਾਰ ਇਸ ਹਲਕੇ 'ਚ ਬਹੁਤ ਮਿਹਨਤ ਕੀਤੀ ਹੈ।
ਦੇਖੋ, ਬੈਂਸ ਸਾਹਿਬ ਨੇ ਸਿਰਫ ਸ਼੍ਰੀ anandpursahib 'ਚ ਮਿਹਨਤ ਨਹੀਂ ਕੀਤੀ। ਲੁਧਿਆਣੇ ਦੇ ਸਕੂਲ ਆਫ ਐਮੀਨੈਂਸ ਦੇਖ ਲਓ, ਫਾਜ਼ਿਲਕਾ ਦੇ ਬਾਰਡਰ ਦੇ ਦਰਿਆ ਪਾਰ ਕਰਕੇ ਸਕੂਲ ਦੇਖ ਲਓ, ਪੱਟੀ ਤੇ ਖੇਮਕਰਨ ਦੇ ਬਾਰਡਰ ਜਿਹੜੇ ਸਕੂਲ ਹੈ, ਜਿਸ ਤਰੀਕੇ ਨਾਲ ਬਤੌਰ ਐਜੂਕੇਸ਼ਨ minister ਇਹਨਾਂ ਨੇ ਪ੍ਰਯਾਸ ਕੀਤੇ ਹੈ, ਮਿਹਨਤ ਕੀਤੀ ਹੈ, ਉਹ ਉਹ ਲਾਜਵਾਬ ਹੈ, ਉਹਦਾ ਕੋਈ ਮੁੱਲ ਨਹੀਂ ਹੈ। ਉਹਦਾ ਕਾਰਨ ਵੀ ਹੈ, ਮੈਂ ਤੁਹਾਨੂੰ ਦੱਸਾਂ। ਬੈਂਸ ਸਾਹਿਬ ਮੇਰੇ ਨਾਲ ਖੜੇ ਇਸ ਕਰਕੇ ਨਹੀਂ ਮੈਂ ਕਹਿੰਦਾ, ਕਾਬਲੀਅਤ, ਜਜ਼ਬਾ ਔਰ ਜਿਹੜਾ ਅਰਵਿੰਦ ਕੇਜਰੀਵਾਲ ਜੀ ਦੀ ਲੀਡਰਸ਼ਿਪ, ਮਾਨ ਸਾਹਿਬ ਦੀ ਲੀਡਰਸ਼ਿਪ ਨੂੰ ਸਾਨੂੰ ਪ੍ਰੇਰਣਾ ਮਿਲਦੀ ਹੈ, ਉਹੀ ਉਹਦੀ ਖਾਸੀਅਤ ਹੈ ਕਿ ਪੂਰੇ Punjab ਦਾ ਐਜੂਕੇਸ਼ਨ ਸਿਸਟਮ ਜਿਹੜਾ ਬਦਲ ਰਿਹਾ, ਔਰ ਸਾਰੇ ਆਉਣ ਵਾਲੇ ਟਾਈਮ ਦੇਖੋਗੇ ਪੰਜ ਸੱਤ ਸਾਲਾਂ 'ਚ ਲੋਕ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਉਣ।
anandpursahib 'ਚ ਮੁਕਾਬਲਾ ਕਿਹਦਾ ਲੱਗਦਾ?
ਬੇਸਿਕਲੀ ਇਹ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਹੈ। ਸਾਡੇ ਤੇ ਮੰਤਰੀ ਸਾਹਿਬ ਖੁਦ ਕਾਰ ਸੇਵਾ ਕਰਕੇ ਨਿਭਾ ਕੇ ਆਏ ਆ, ਉਹ ਉਹਦੇ 'ਚ ਅਸੀਂ ਕਿਸੇ ਪਿੱਛੇ ਹਟਣ ਵਾਲੇ ਨਹੀਂ। ਮਾਨ ਸਾਹਿਬ ਤਾਂ ਦਿਨ ਰਾਤ ਲੱਗੇ ਆ, ਲੇਕਿਨ ਵਿਤਕਰਾ ਕਿੱਥੋਂ ਹੋਇਆ? ਆਰਡੀਐਫ ਸਾਡਾ ਰੋਕ ਲਿਆ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਸਾਡਾ ਰੋਕ ਲਿਆ, ਤਮਾਮ ਤਰ੍ਹਾਂ ਦੇ ਫੰਡ ਜਿਹੜੇ ਆ, ਜੀਐਸਟੀ ਨੂੰ ਡਿਲੇ ਕਰਨਾ, ਕਿਸਾਨਾਂ ਤੇ ਗੋਲੀਆਂ ਮਾਰ ਦੇਣੀਆਂ, ਪੰਜਾਬ ਨਾਲ ਹਰ ਪੱਖੋਂ ਵਿਤਕਰਾ ਕਰਨਾ। ਸੋ ਉਹ ਤਮਾਮ ਕੰਮਾਂ ਨੂੰ ਲੈ ਕੇ ਆਵਾਜ਼ ਜਿਹੜੀ ਦੇਸ਼ ਦੀ ਪਾਰਲੀਮੈਂਟ 'ਚ ਗੂੰਜਣੀ ਚਾਹੀਦੀ, ਉਹ ਗੂੰਜੂਗੀ। ਪੰਜਾਬ ਨਾਲ ਹੋ ਰਹੀ ਬੇਇਨਸਾਫੀ ਜਿਹੜੀ ਸੈਂਟਰ ਵੱਲੋਂ, ਉਸ ਬੇਇਨਸਾਫੀ ਦਾ ਹਿਸਾਬ ਵੀ ਲਿਆ ਜਾਊ।
ਅੱਜ ਦੇ ਰੋਡ ਸ਼ੋਅ ਦੇ ਵਿੱਚ ਰਿਸਪੌਂਸ ਕਿਸ ਤਰ੍ਹਾਂ ਦਾ ਰਿਹਾ ਜੀ? ਤੁਸੀਂ ਕਿਉਂਕਿ ਮੋਹਾਲੀ ਤੋਂ ਚੱਲੇ ਹੋ ਲਗਾਤਾਰ।
ਦੇਖੋ, ਮੈਂ ਇੱਕ ਗੱਲ ਜ਼ਰੂਰ ਅੱਜ ਬੜੇ ਮਤਲਬ ਬੜੇ ਸਤਿਕਾਰ, ਮਤਲਬ ਨਿਮਰਤਾ ਸਹਿਤ ਕਹਿਣਾ ਚਾਹੁੰਦਾ, ਜਿਸ ਤਰੀਕੇ ਨਾਲ ਸਾਡੇ ਸਾਰੇ ਐਮਐਲਏ ਸਾਹਿਬਾਨਾਂ ਨੇ, ਮੇਰੇ ਜ਼ਿਲ੍ਹਾ ਪ੍ਰਧਾਨ, ਚਾਹੇ ਉਹ ਮੋਹਾਲੀ ਦੇ, ਚਾਹੇ ਉਹ ropar ਦੇ ਹੋਣ, ਚਾਹੇ ਸਾਡੇ ਨਵਾਂ ਸ਼ਹਿਰ ਦੇ ਜ਼ਿਲ੍ਹਾ ਪ੍ਰਧਾਨ ਜੀ, ਚਾਹੇ ਸਾਡੇ ਬਲਾਕ ਪ੍ਰਧਾਨ, ਤਮਾਮ ਪਾਰਟੀ ਦੇ ਸਾਥੀ ਜਿਸ ਵੱਧ ਚੜ੍ਹ ਕੇ ਇੱਕ ਇੱਕ ਵਲੰਟੀਅਰ ਨੇ ਹਿੱਸਾ ਲਿਆ, ਉਹ ਮੈਂ ਮੈਨੂੰ ਲੱਗਦਾ ਮੈਂ ਦੇਣਾ ਨਹੀਂ ਦੇ ਸਕਦਾ। ਉਹਨਾਂ ਨੇ ਜਿਹੜਾ ਉਤਸ਼ਾਹ ਦਿਖਾਇਆ, ਔਰ ਮੈਨੂੰ ਲੱਗਦਾ ਹੈ ਵੀ ਇਹਨਾਂ ਦੇ ਇਸ ਉਤਸ਼ਾਹ ਉਮੀਦਾਂ ਤੇ ਮੈਂ ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ ਔਰ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨਾਲ ਹਰ ਲੜਾਈ ਵੀ ਲੜਾਂਗੇ। ਔਰ ਦੇਖੋ, ਗੱਲ ਇਹ ਆ ਵੀ ਆਮ ਆਦਮੀ ਪਾਰਟੀ ਦਾ ਇੱਕੋ ਹੀ ਮਕਸਦ ਹੈ, ਇੱਕੋ ਹੀ ਮਨਸੂਬਾ ਹੈ ਕਿ ਪੰਜਾਬ ਨੂੰ ਜਿਹੜਾ ਆ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਭਾਈਚਾਰਕ ਤੌਰ ਤੇ ਮਜ਼ਬੂਤ ਬਣਾਉਣਾ ਔਰ ਰੰਗਲਾ ਬਣਾਉਣਾ। ਉਹਦੇ ਲਈ ਅਸੀਂ ਸਾਰੇ ਟੀਮ ਦੇ ਰੂਪ 'ਚ ਕੰਮ ਕਰਾਂਗੇ। ਗੱਲ ਇਹ ਆ, ਮੁਕਾਬਲਾ ਤੇ ਉਹਦੇ ਨਾਲ ਦੇਖਿਆ ਜਾਵੇ ਜਿੰਨੇ ਕੋਈ ਕਾਰਗੁਜ਼ਾਰੀ ਉਪਲਬਧੀ ਕੀਤੀ ਹੋਵੇ। ਇਹਨਾਂ ਪਾਰਟੀਆਂ ਦੀ ਲੜਾਈ ਆ ਆਪਣੇ ਬੱਚਿਆਂ ਦਾ ਰਾਜਨੀਤਿਕ ਭਵਿੱਖ ਸੰਵਾਰਨ ਦੀ ਜਾਂ ਅਰਬਾਂ ਖਰਬਾਂ ਦੇ ਬਣਾਏ ਇੰਪਾਇਰ ਨੂੰ ਪ੍ਰੋਟੈਕਟ ਕਰਨ ਦੀ। ਸਾਡੀ ਲੜਾਈ ਆ ਮਾਨ ਸਾਹਿਬ ਦੀ ਅਗਵਾਈ 'ਚ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਬਚਾਉਣ ਦੀ ਔਰ ਬਣਾਉਣ ਦੀ, ਤੇ ਸਾਡਾ ਇਹਨਾਂ ਨਾਲ ਕੋਈ ਮੁਕਾਬਲਾ ਨਹੀਂ ਹੈ। ਮਾਨ ਸਾਹਿਬ ਨੇ ਜੋ ਬਿਹਤਰੀਨ ਕੰਮ ਕੀਤੇ ਆ ਦੋ ਸਾਲਾਂ 'ਚ, ਮੈਨੂੰ ਨਹੀਂ ਲੱਗਦਾ ਇੱਕ, ਕਿਉਂਕਿ ਇਹ ਇਹਨਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ ਹੈ। ਇਹ ਇਹਨਾਂ ਨੂੰ ਲੋਕਾਂ ਨੇ ਪਰਖ ਲਿਆ ਹੈ, ਲੋਕ ਇਹਨਾਂ ਨੂੰ ਜਾਣ ਗਏ ਆ। ਦੱਸੋ ਤੁਸੀਂ, ਅਕਾਲੀ ਦਲ ਬਾਦਲ ਦਾ ਕੈਂਡੀਡੇਟ ਕਿਹੜੇ ਮੂੰਹ ਨਾਲ ਗੁਰ ਗੁਰੂ ਸਾਹਿਬ ਦੀ ਬੇਅਦਬੀ ਦੇ ਜਿਸ ਤਰੀਕੇ ਨਾਲ ਹੋਈ ਹੈ, ਕੀ ਜਵਾਬ ਦੇਣਗੇ? ਕੀ ਜਵਾਬ ਦੇਣਗੇ ਨੌਜਵਾਨਾਂ ਨੂੰ ਗੈਂਗਸਟਰ ਬਣਾਇਆ? ਕੀ ਜਵਾਬ ਦੇਣਗੇ ਰੇਤ ਮਾਫੀਆ ਬਣਾਇਆ? ਕੀ ਜਵਾਬ ਦੇਣਗੇ ਪੀਆਰਟੀਸੀ ਘਾਟੇ ਤੇ ਆਪਣੇ ਬੱਸਾਂ ਦੇ ਫਲੀਟ ਬਣਾ ਲਏ ਤੇ ਆਪਣੇ ਸੁਖਵਿਲਾ ਬਣਾ ਲਏ ਤੇ ਪੰਜਾਬ ਤੇ ਤਿੰਨ ਲੱਖ ਕਰੋੜ ਦਾ ਕਰਜ਼ਾ ਚੜ ਗਿਆ? ਕੋਈ ਜਵਾਬ ਨਹੀਂ। ਸੋ ਸਾਡਾ ਬੜਾ ਸਪਸ਼ਟ ਹੈ, ਪੋਜ਼ਿਟਿਵ, ਮੁੱਖ ਮੰਤਰੀ ਜੀ ਦਾ ਬੜਾ ਸਿੱਧਾ ਕਹਿਣਾ, ਪੋਜ਼ਿਟਿਵ ਏਜੰਡੇ ਤੇ ਕੰਮ ਕਰਨਾ ਹੈ, ਘਰ ਘਰ ਲੈ ਕੇ ਜਾਣਾ, ਔਰ ਅਸੀਂ ਵੱਡੇ ਮਾਰਜਨ ਨਾਲ ਸ਼੍ਰੀ anandpursahib ਦੀ ਜਿਹੜੀ ਸੰਗਤ ਹੈ ਸਾਨੂੰ ਫਤਵਾ।
ਪ੍ਰੈਸ਼ਰ ਦੀ ਕੋਈ ਲੱਗਦਾ ਹੈ ਕਿ ਬਾਨਵੇਂ ਸੀਟਾਂ ਜਿਹੜੀਆਂ ਵਿਧਾਨ ਸਭਾ ਦੇ ਵਿੱਚ ਮਿਲੀਆਂ ਸੀ, ਰਿਕਾਰਡ ਸੀ, ਖਾਸ ਤੌਰ ਤੇ anandpursahib ਦੀ ਵੀ ਗੱਲ ਕੀਤੀ ਜਾਵੇ, ਰਿਕਾਰਡ ਮਾਰਜਨ ਦੇ ਨਾਲ ਜਿੱਤੇ ਹੋ, ਉਹਦਾ ਕੋਈ ਪ੍ਰੈਸ਼ਰ ਵੀ ਰਹੇਗਾ ਤੁਹਾਡੇ ਉੱਪਰ ਲੋਕ ਸਭਾ ਦੇ ਵਿੱਚ?
ਦੇਖੋ, ਇੱਕ ਗੱਲ ਜੇ ਮੈਂ ਕਹਾਂ ਵੀ ਪ੍ਰੈਸ਼ਰ ਨਹੀਂ ਰਹਿੰਦਾ, ਇਹ ਵੀ ਗੱਲ ਠੀਕ ਨਹੀਂ, ਲੇਕਿਨ ਇਹ ਇਹ ਜਿਹੜਾ ਫੈਸਲਾ ਹੈ ਇਹ ਲੋਕਾਂ ਦਾ ਹੈ। ਲੋਕਾਂ ਦਾ ਜੋ ਅਧਿਕਾਰ ਹੈ ਉਹ ਸਿਰ ਮੱਥੇ, ਉਹਨਾਂ ਦਾ ਫਤਵਾ ਸਿਰ ਮੱਥੇ। ਅਸੀਂ ਆਪਣੀ ਬੇਨਤੀ, ਅਰਦਾਸ, ਅਪੀਲ ਉਹਨਾਂ ਦੇ ਚਰਨਾਂ 'ਚ ਕਰਾਂਗੇ, ਉਹਨਾਂ ਕੋਲ ਜਾਵਾਂਗੇ, ਵਾਰ-ਵਾਰ ਜਾਵਾਂਗੇ। ਪਰ ਮੈਨੂੰ ਪੂਰੀ ਉਮੀਦ ਹੈ ਜਿਸ ਤਰੀਕੇ ਨਾਲ ਸਾਡੇ ਸਾਰੇ ਹੀ ਸਤਿਕਾਰਯੋਗ ਐਮ ਐਲ ਏ ਸਾਹਿਬਾਨਾਂ ਨੇ, ਹਲਕਾ ਇੰਚਾਰਜ ਸਾਹਿਬਾਨਾਂ ਨੇ, ਸਾਡੇ ਸੰਗਠਨ ਨੇ ਕੰਮ ਕੀਤਾ, ਲੋਕ ਸਾਨੂੰ ਜ਼ਰੂਰ ਫਤਵਾ ਦੇਣਗੇ।
ਸਭ ਤੋਂ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਉਹ ਤਖਤ ਸ੍ਰੀ kesgarhsahib ਨਤਮਸਤਕ ਹੋਏ ਨੇ ਤੇ ਮੋਹਾਲੀ ਤੋਂ ਸਵੇਰੇ ਸੋਹਾਣਾ ਸਾਹਿਬ ਸਿੰਘ ਸ਼ਹੀਦਾਂ ਤੋਂ ਅਰਦਾਸ ਕਰਾ ਕੇ ਉਹਨੇ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ। ਤੇ ਮੈਂ ਦੇਖ ਰਿਹਾ ਚਾਹੇ ਮੋਹਾਲੀ ਹੋਵੇ, ਚਾਹੇ ਖਰੜ ਹੋਵੇ, ਕੁਰਾਲੀ ਹੋਵੇ, ਚਮਕੌਰ ਸਾਹਿਬ ਹੋਵੇ, ropar ਹੋਵੇ, ਘਨੌਲੀ ਹੋਵੇ, ਸਰਸਾ nangal, ਭਰਤਗੜ੍ਹ, ਬੁੰਗਾ ਸਾਹਿਬ, ਕੀਰਤਪੁਰ ਸਾਹਿਬ ਤੇ ਫਿਰ anandpursahib, ਹਰ ਜਗ੍ਹਾ, ਹਰ ਬਾਜ਼ਾਰ, ਹਰ ਚਰਸਤੇ, ਹਰ ਪਿੰਡ, ਹਰ ਗਲੀ ਮੋੜ ਤੇ ਉਹਨਾਂ ਦਾ ਸਵਾਗਤ ਹੋਇਆ। ਤੇ ਤੁਸੀਂ ਆਪ ਸਭ ਨੇ ਦੇਖਿਆ ਕਿ ਸ਼੍ਰੀ anandpursahib ਦੀ ਧਰਤੀ ਦੇ ਉੱਤੇ ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਕੀਤਾ। ਮਹਿਲਾਵਾਂ, ਨੌਜਵਾਨ, ਬਜ਼ੁਰਗ, ਹਰ ਵਰਗ ਦੇ ਲੋਕ ਉਹ ਇਸ ਉਹਨਾਂ ਦੇ ਸਵਾਗਤ ਦੇ ਵਿੱਚ ਸ਼ਾਮਿਲ ਸੀਗੇ। ਤੇ ਮੈਂ ਬੜੇ ਹੀ ਨਿਮਰਤਾ ਦੇ ਨਾਲ ਇਹ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਜਿੱਤ ਹੈ ਉਹ ਸ਼੍ਰੀ anandpursahib ਲੋਕ ਸਭਾ ਦੀ ਹੋਵੇਗੀ ਤੇ ਉਸ ਦੇ ਵਿੱਚੋਂ ਸਭ ਤੋਂ ਵੱਡੀ ਭੂਮਿਕਾ ਸ਼੍ਰੀ anandpursahib ਵਿਧਾਨ ਸਭਾ ਹਲਕੇ ਦੀ ਹੋਵੇਗੀ।
ਸਰ, ਜਿਹੜੀ ਤੁਸੀਂ ਇਹ ਗੱਲ ਕਹੀ ਹੈ, ਲੱਗਦਾ ਤੁਹਾਡੀ ਜਿਹੜੀ ਮਿਹਨਤ ਦੇ ਸਦਕਾ ਹੀ ਹਾਲ।
ਧੰਨਵਾਦ। ਦੇਖੋ ਜੀ, ਮਿਹਨਤ ਹੈ, ਵਿਸ਼ਵਾਸ ਹੈ। ਅਸੀਂ ਨਿਮਰਤਾ ਦੀ ਰਾਜਨੀਤੀ, ਅਸੀਂ ਇਮਾਨਦਾਰੀ ਦੀ ਰਾਜਨੀਤੀ ਤੇ ਆਪਣੇ ਗੁਰੂ ਤੇ, ਆਪਣੇ ਪ੍ਰਭੂ ਤੇ, ਮਹਾਮਾਈ ਤੇ ਵਿਸ਼ਵਾਸ ਹੈ ਤੇ ਲੋਕਾਂ ਦੇ ਵਿੱਚ ਅਸੀਂ ਵਿਚਰੇ ਹਾਂ, ਪਰਿਵਾਰ ਬਣ ਕੇ ਵਿਚਰ ਵਿਸ ਰਹੇ ਹਾਂ। ਇਸ ਕਰਕੇ ਮੈਨੂੰ ਪੂਰਾ ਉਮੀਦ ਹੈ ਕਿ ਜਿਹੜੀ ਇਸ ਵਾਰੀ ਤੇਰਾਂ ਜ਼ੀਰੋ ਜੋ ਸਾਡਾ ਨਾਅਰਾ ਤੇ ਜਿਸ ਤਰੀਕੇ ਨਾਲ ਸਾਡੇ ਲੀਡਰਾਂ ਤੇ ਸਾਡੀ ਪਾਰਟੀ ਤੇ ਜੋ ਬਦਲਾਖੋਰੀ ਦੀ ਰਾਜਨੀਤੀ ਹੋ ਰਹੀ ਹੈ, ਤੁਸੀਂ ਦੇਖਿਆ ਹੋਣਾ ਕਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ, ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ, ਉਸ ਮੁੱਖ ਮੰਤਰੀ ਨੂੰ ਜਿਹਦੀ ਲੋਕਪ੍ਰਿਅਤਾ ਪੂਰੇ ਦੇਸ਼ ਸਭ ਤੋਂ ਵੱਧ ਹੈ, ਉਹਨੂੰ ਜੇਲ੍ਹ 'ਚ ਰੱਖਿਆ, ਤਾਂ ਮੈਨੂੰ ਲੱਗਦਾ ਲੋਕ ਜਿਹੜਾ ਆਪਣਾ ਗੁੱਸਾ ਜਿਹੜਾ ਉਹ ਵੋਟਾਂ ਦੇ ਰਾਹੀਂ ਜ਼ਾਹਿਰ ਕਰਨਗੇ।
ਇਹ ਕਿਹਾ ਜਾਂਦਾ ਜੀ ਕਿ
ਬਹੁਤ ਧੰਨਵਾਦ।
ਪ੍ਰਦਰਸ਼ਨ ਹੈ ਜੀ, ਪਰ ਇਹ ਆਮ ਆਦਮੀਆਂ ਦਾ ਸ਼ਕਤੀ ਪ੍ਰਦਰਸ਼ਨ ਹੈ। ਇਹ ਆਮ ਆਦਮੀਆਂ ਦਾ ਸ਼ਕਤੀ ਪ੍ਰਦਰਸ਼ਨ ਹੈ। ਵੱਡੀਆਂ ਵੱਡੀਆਂ ਪਾਰਟੀਆਂ, ਜਿਹੜੀਆਂ ਰਵਾਇਤੀ ਪਾਰਟੀਆਂ, ਜਿੰਨੀਆਂ ਵੱਡੀਆਂ ਵੱਡੀਆਂ ਰੈਲੀਆਂ ਕਰਦੀਆਂ ਨੇ ਪੈਸੇ ਖਰਚ ਕੇ, ਉਸ ਤੋਂ ਜ਼ਿਆਦਾ ਇਕੱਠ ਆਮ ਆਦਮੀ ਪਾਰਟੀ ਦੇ ਸਮਰਥਨ ਦੇ ਵਿੱਚ ਅੱਜ ਆਪ ਮੁਹਾਰੇ ropar ਦੀਆਂ ਸੜਕਾਂ ਦੇ ਉੱਪਰ ਆਇਆ। ਤੁਸੀਂ ਤੁਸੀਂ ਦੇਖ ਰਹੇ ਹੈ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰ ਤੇ ਆਮ ਲੋਕ ਇੰਨੀ ਵੱਡੀ ਗਿਣਤੀ 'ਚ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਦਾ ਸਵਾਗਤ ਕਰਨ ਦੇ ਲਈ ਪਹੁੰਚੇ ਨੇ, ਜਿੰਨਾ ਇਕੱਠ ਕੇ ਰਵਾਇਤੀ ਪਾਰਟੀਆਂ ਦੀਆਂ ਰੈਲੀਆਂ 'ਚ ਨਹੀਂ ਹੁੰਦਾ। ਸੋ ਤੁਹਾਡੀ ਗੱਲ ਠੀਕ ਹੈ, ਇਹ ਆਮ ਲੋਕਾਂ ਦਾ ਸ਼ਕਤੀ ਪ੍ਰਦਰਸ਼ਨ ਹੈ ਕਿ ਹੁਣ ਲੋਕ ਰਵਾਇਤੀ ਪਾਰਟੀਆਂ ਦੇ ਮੁਹਤਾਜ ਨਹੀਂ ਰਹੇ, ਸਗੋਂ ਪੰਜਾਬ ਦੇ ਵਾਂਗੂ ਕੇਂਦਰ ਦੇ ਵਿੱਚ ਵੀ ਝਾੜੂ ਫੇਰਨ ਨੂੰ ਤਿਆਰ ਬੈਠੇ।
ਮਤਲਬ ਭਮੱਕੜ ਬਾਹਰ ਆ ਚੁੱਕੇ ਨੇ ਚੋਣਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ।
ਜੋ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਉਹ ਤੁਹਾਨੂੰ ਸਾਹਮਣੇ ਦਿਖ ਰਿਹਾ।
ਤੇ ਕਿਹੜੇ ਕਿਹੜੇ ਮੁੱਖ ਮੁੱਦੇ ਹੋਣਗੇ ਜਿਹਨਾਂ ਨੂੰ ਲੈ ਕੇ ਇਸ ਵਾਰੀ ਜਿਹੜੀ ਇਹ ਲੋਕ ਸਭਾ ਦੀ ਚੋਣ ਲੜੀ ਜਾ ਰਹੀ ਹੈ? ਕਿਉਂਕਿ ਤੁਹਾਡਾ
ਸਾਲ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਕੰਮ ਕੀਤੇ ਨੇ, ਪੰਜਾਬ ਦੇ ਵਿੱਚ ਕੰਮ ਕੀਤੇ ਨੇ, ropar ਦੇ ਵਿੱਚ ਕੰਮ ਕੀਤੇ ਨੇ, ਉਹਨਾਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ। ਘਰ ਘਰ ਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਉਹ ਫ੍ਰੀ ਕਰਤਾ, ਦਵਾਈਆਂ ਹੁਣ ਹਸਪਤਾਲਾਂ ਦੇ ਵਿੱਚ ਡਾਕਟਰ ਤੋਂ ਪਰਚੀ ਲਿਖਾ ਕੇ ਕਰਜ਼ਾ ਲੈਣ ਲਈ ਨਹੀਂ ਜਾਣਾ ਪੈਂਦਾ, ਮੁਫਤ ਦੇ ਵਿੱਚ ਦਵਾਈਆਂ ਮਿਲ ਰਹੀਆਂ ਨੇ, ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ। ਜੋ ਕੰਮ ਇਹਨਾਂ ਦੋ ਸਾਲਾਂ 'ਚ ਮੁੱਖ ਮੰਤਰੀ ਸਾਹਿਬ ਨੇ ਕੀਤੇ ਨੇ, ਕਰਪਸ਼ਨ ਦੇ ਖਿਲਾਫ ਬਹੁਤ ਵੱਡੀ ਕਾਰਵਾਈ, ਬਹੁਤ ਵੱਡਾ ਮਾਹੌਲ ਪੰਜਾਬ ਦੇ ਵਿੱਚ ਬਣਾਇਆ। ਇਹ ਬਿਆਲੀ ਤਰਤਾਲੀ ਹਜ਼ਾਰ ਨੌਕਰੀਆਂ ਪਿਓਰਲੀ ਮੈਰਿਟ ਤੇ ਦਿੱਤੀਆਂ, ਕੋਈ ਇੱਕ ਪੈਸੇ ਦਾ ਇਲਜ਼ਾਮ ਨਹੀਂ ਲਾ ਸਕਦਾ, ਕੋਈ ਸਿਫਾਰਿਸ਼ ਦਾ ਇਲਜ਼ਾਮ ਨਹੀਂ ਲਾ ਸਕਦਾ। ਔਰ ਹਰ ਪਿੰਡ 'ਚ ਜਾ ਕੇ ਦੇਖੋ, ਇੱਕ ਇੱਕ ਦੋ ਦੋ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਨੌਜਵਾਨਾਂ ਨੂੰ ਮਿਲੀਆਂ ਨੇ ਮੈਰਿਟ ਦੇ ਆਧਾਰ ਤੇ। ਸੋ ਐਤਕੀ ਜਿਹੜੀ ਵੋਟ ਹੈ ਉਹ ਕੰਮ ਦੇ ਆਧਾਰ ਤੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੈਣੀ ਹੈ। ਧੰਨਵਾਦ।